ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅੰਨੇ ਬੰਦੇ ਦੀ ਪਛਾਣ ਇਹੋ ਹੁੰਦੀ ਹੈ ਕਿ ਉਹ ਵੇਖ ਨਹੀਂ ਸਕਦਾ, ਸਿਰਫ ਸੁਣ ਕੇ ਚੱਲਦਾ ਹੈ। ਅੱਖਾਂ ਦਾ ਕੰਮ ਕੰਨਾਂ ਕੋਲੋਂ ਲੈਂਦਾ ਹੈ। ਅੰਨੇ ਮਨੁੱਖ ਨੂੰ ਜਦੋਂ ਮਰਜ਼ੀ ਧੋਖਾ ਹੋ ਸਕਦਾ ਹੈ। ਉਸ ਨੂੰ ਫੁੱਲ ਫੜਾਉਣ ਦੇ ਬਹਾਨੇ ਉਸ ਦੇ ਹੱਥਾਂ ਉੱਪਰ ਅੱਗ ਰੱਖੀ ਜਾ ਸਕਦੀ ਹੈ। ਅੰਨਾ ਬੰਦਾ ਵੇਖ ਨਹੀਂ ਸਕਦਾ, ਸੁਣ ਕੇ ਵਿਸ਼ਵਾਸ ਕਰਦਾ ਹੈ। ਪਰ ਜੇਕਰ ਅੱਖਾਂ ਵਾਲਾ ਬੰਦਾ ਵੀ ਸਿਰਫ ਸੁਣ ਕੇ ਹੀ ਵਿਸ਼ਵਾਸ ਕਰ ਲਵੇ ਤਾਂ ਉਸ ਨੂੰ ਤਾਂ ਫਿਰ ਅੰਧ ਵਿਸ਼ਵਾਸੀ ਹੀ ਕਿਹਾ ਜਾਂਦਾ ਹੈ। ਜੋ ਵੇਖਦਾ ਹੈ ਪਰ ਪਰਖਦਾ ਹੀ ਨਹੀਂ, ਸਿਰਫ ਦੂਜਿਆਂ ਦੇ ਕਹੇ ਤੇ ਯਕੀਨ ਕਰ ਲੈਂਦਾ ਹੈ, ਤਾਂ ਫਿਰ ਉਹ ਅੰਧ ਵਿਸ਼ਵਾਸੀ ਹੀ ਹੈ। ਅਕਸਰ ਇਸ ਦੁਨੀਆ ਵਿੱਚ ਉਹਨਾਂ ਅੰਧਿਆਂ ਦੀ ਤਾਦਾਦ ਬੜੀ ਘੱਟ ਹੈ ਜਿਨ੍ਹਾਂ ਦੇ ਮੂੰਹ ਤੇ ਦੋ ਅੱਖਾਂ ਨਹੀਂ, ਪਰ ਉਹਨਾਂ ਲੋਕਾਂ ਦੀ ਗਿਣਤੀ ਬੇਸ਼ੁਮਾਰ ਹੈ ਜਿਨ੍ਹਾਂ ਕੋਲ ਆਤਮਾ ਵੇਖਣ ਵਾਲੀਆਂ ਅੱਖਾਂ ਨਹੀਂ ਹੁੰਦੀਆਂ। ਅੰਧੇ ਹਨ ਉਹ। ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇ ਨ ਨਾਹੇ, ਅੰਧੇ ਸਹੀ ਨਾਨਕਾ ਖਸਮੋ ਕੁੱਥੇ ਜਾਹੇ। ਅੰਧ ਵਿਸ਼ਵਾਸੀ ਆਪਣੀ ਅੱਖ ਨਾਲ ਕੁਝ ਵੇਖ ਨਹੀਂ ਸਕਦੇ, ਦੂਸਰਾ ਵੇਖਦਾ ਹੈ ਅਤੇ ਅੰਧ ਵਿਸ਼ਵਾਸੀ ਉਸ ਤੋਂ ਸੁਣ ਕੇ ਵਿਸ਼ਵਾਸ ਕਰਦੇ ਹਨ। ਕੋਈ ਕਹੇ ਤਾਂ ਅੰਧ ਵਿਸ਼ਵਾਸੀ ਲੋਕ ਚੋਰ ਨੂੰ ਵੀ ਸੰਤ ਸਮਝ ਲੈਂਦੇ ਹਨ। ਇਸ ਸੰਸਾਰ ਵਿੱਚ ਕਾਤਲਾਂ ਦੀ ਪੂਜਾ ਸਾਧ ਸਮਝ ਕੇ ਹੁੰਦੀ ਹੈ। ਇੱਥੇ ਅੰਧ ਵਿਸ਼ਵਾਸ ਇੰਨਾ ਹੈ ਕਿ ਜਿਹੜਾ ਸੱਚਾ ਸੰਤ ਹੈ ਉਸ ਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉਸ ਨੂੰ ਰਾਹੀਆ, ਕੁਰਾਹੀਆ, ਪਗਲਾ, ਦੀਵਾਨਾ ਕਹਿ ਕੇ ਪੱਥਰ ਮਾਰੇ ਜਾਂਦੇ ਹਨ। ਦੁਨੀਆ ਅੰਧ ਵਿਸ਼ਵਾਸ ਵਿੱਚ ਜ਼ਿਆਦਾ ਜਿਉਂਦੀ ਹੈ। ਪੱਥਰ ਦੀਆਂ ਬਣੀਆਂ ਕਬਰਾਂ ਉੱਪਰ ਭੋਜਨ ਭੰਡਾਰੇ ਵੰਡਦੀ ਹੈ, ਪਰ ਜਿਉਂਦਿਆਂ ਦੇ ਕੱਪੜੇ ਵੀ ਉਤਾਰਦੀ ਹੈ। ਲੋਕ ਮਰਿਆਂ ਪਿੱਛੋਂ ਸ਼ਰਾਧ ਕਰਾਉਂਦੇ ਹਨ, ਪਰ ਜਿਉਂਦੇ ਬਜ਼ੁਰਗਾਂ ਨੂੰ ਦਵਾਈ ਤੱਕ ਨਹੀਂ ਲੈ ਕੇ ਦਿੰਦੇ। ਅੰਧ ਵਿਸ਼ਵਾਸ ਤੋਂ ਬਚਣ ਲਈ ਗੁਰੂ ਨੂੰ ਸਮਝਣਾ ਚਾਹੀਦਾ ਹੈ। ਗੁਰੂ ਦੇ ਗਿਆਨ ਦੁਆਰਾ ਹੀ ਮਨੁੱਖ ਦੇ ਅੰਦਰ ਵਿਵੇਕ ਵਿਚਾਰ ਪੈਦਾ ਹੁੰਦੀ ਹੈ। ਜਿਹੜਾ ਬੰਦਾ ਵਿਚਾਰ ਨਹੀਂ ਕਰਦਾ, ਉਹ ਦੂਜਿਆਂ ਦੀ ਦਲੀਲਾਂ ਤੇ ਯਕੀਨ ਕਰਦਾ ਹੈ। ਵਿਚਾਰਹੀਨ ਜੋ ਵਿਸ਼ਵਾਸ ਕਰਦਾ ਹੈ, ਉਹ ਅੰਧ ਵਿਸ਼ਵਾਸ ਹੈ। ਉਸ ਦੀ ਆਪਣੀ ਆਤਮਿਕ ਅੱਖ ਕਦੇ ਨਹੀਂ ਖੁੱਲਦੀ, ਕਿਉਂਕਿ ਉਹ ਦੂਜਿਆਂ ਦੀਆਂ ਅੱਖਾਂ ਰਾਹੀਂ ਵੇਖਦਾ ਹੈ। ਅੰਧ ਵਿਸ਼ਵਾਸੀ ਦਾ ਸ਼ੋਸ਼ਣ ਹੋ ਸਕਦਾ ਹੈ, ਉਸ ਨੂੰ ਭਰਮਾਇਆ ਤੇ ਭਟਕਾਇਆ ਜਾਂਦਾ ਹੈ ਅਤੇ ਉਹ ਹਮੇਸ਼ਾ ਧੋਖਾ ਖਾਂਦਾ ਹੈ। ਕਦੀ ਉਹ ਸੱਚ ਤੱਕ ਨਹੀਂ ਪਹੁੰਚ ਸਕਦਾ, ਕਿਉਂਕਿ ਸੱਚ ਤੱਕ ਪਹੁੰਚਣ ਲਈ ਵਿਚਾਰ ਦੀ ਲੋੜ ਪੈਂਦੀ ਹੈ। ਜਿਸ ਤਰ੍ਹਾਂ ਅੰਧਾ ਵਿਅਕਤੀ ਦੂਸਰੇ ਕੋਲੋਂ ਰਸਤਾ ਪੁੱਛਦਾ ਹੈ ਅਤੇ ਪੁੱਛ ਕੇ ਚੱਲਦਾ ਹੈ, ਵਿਵੇਕੀ ਅਤੇ ਵਿਚਾਰਵਾਨ ਬੰਦਾ ਸੁਣਦਾ ਹੈ ਪਰ ਚੱਲਦਾ ਵਿਚਾਰ ਕਰਕੇ ਹੈ। ਪਰ ਜੋ ਅੰਧ ਵਿਸ਼ਵਾਸੀ ਹੈ, ਵਿਚਾਰਹੀਨ ਵਿਸ਼ਵਾਸੀ ਹੈ। ਜਾਣਦਾ ਕੋਈ ਹੈ, ਮੰਨਦੇ ਅਸੀਂ ਹਾਂ। ਭਾਵ ਅੱਖਾਂ ਕਿਸੇ ਹੋਰ ਦੀਆਂ ਹਨ, ਪਰ ਮੰਨਦੇ ਅਸੀਂ ਹਾਂ। ਪ੍ਰਕਾਸ਼ ਦੀ ਖਬਰ ਕਿਸੇ ਹੋਰ ਨੇ ਦਿੱਤੀ। ਸਾਨੂੰ ਪ੍ਰਕਾਸ਼ ਤਾਂ ਦਿਖਾਈ ਨਹੀਂ ਦਿੰਦਾ ਅਤੇ ਨਾ ਹੀ ਸਾਡੇ ਪਾਸ ਨੇਤਰ ਹਨ। ਅਸੀਂ ਸਿਰਫ ਦੂਸਰੇ ਦੇ ਕਹੇ ਤੇ ਮੰਨਦੇ ਹਾਂ। ਇਹ ਜੋ ਮਨੌਤ ਹੈ ਬੜੀ ਖਤਰਨਾਕ ਹੈ, ਕਿਉਂਕਿ ਵਿਚਾਰਹੀਨ ਹੈ। ਵਿਵੇਕੀ ਅਤੇ ਵਿਚਾਰਵਾਨ ਬੰਦਾ ਸੁਣਦਾ ਜ਼ਰੂਰ ਹੈ, ਪਰ ਚੱਲਦਾ ਵਿਚਾਰ ਕਰਕੇ ਹੈ ਅਤੇ ਜੋ ਵਿਚਾਰ ਕੀਤੇ ਬਿਨਾਂ ਕਿਸੇ ਹੋਰ ਦੇ ਦਰਸਾਏ ਰਸਤੇ ਤੇ ਚੱਲਦੇ ਹਨ, ਉਹ ਧੋਖਾ ਖਾ ਜਾਂਦੇ ਹਨ, ਕਿਉਂਕਿ ਉਹਨਾਂ ਨੇ ਪ੍ਰਕਾਸ਼ ਤਾਂ ਕਦੀ ਦੇਖਿਆ ਨਹੀਂ, ਉਹ ਨੇਤਰ ਉਹਨਾਂ ਕੋਲ ਹੀ ਨਹੀਂ ਹੁੰਦੇ।
ਪਰ ਦੂਸਰੇ ਦੇ ਕਹਿਣ ਤੇ ਮੰਨਦੇ ਹਨ, ਉਹੀ ਕਰਦੇ ਹਨ ਜੋ ਉਹ ਕਰਾਉਂਦਾ ਹੈ, ਫਿਰ ਧੋਖਾ ਖਾ ਜਾਂਦੇ ਹਨ। ਐਸੇ ਅੰਧ ਵਿਸ਼ਵਾਸੀਆਂ ਨੂੰ ਸਮਝਾਉਣਾ ਓਨਾ ਹੀ ਔਖਾ ਹੈ ਜਿੰਨਾ ਇੱਕ ਅੰਨੇ ਇਨਸਾਨ ਨੂੰ। ਸਾਡੀ ਅੱਜ ਦੀ ਇੱਕ ਐਸੇ ਹੀ ਅੰਨੇ ਵਿਅਕਤੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿਆਣਾ ਸੰਤ ਬੰਦਾ ਇੱਕ ਦਿਨ ਰਸਤੇ ਵਿੱਚ ਇੱਕ ਅੰਨੇ ਭਿਖਾਰੀ ਨੂੰ ਤਰਸ ਖਾ ਕੇ ਆਪਣੇ ਨਾਲ ਆਪਣੇ ਘਰ ਲੈ ਆਇਆ। ਘਰ ਆ ਕੇ ਉਸਨੇ ਬੜਾ ਹੀ ਸਵਾਦ ਭੋਜਨ ਉਸ ਅੰਧੇ ਵਿਅਕਤੀ ਨੂੰ ਖਵਾਇਆ। ਉਹ ਅੰਨਾ ਵਿਅਕਤੀ ਭੋਜਨ ਖਾ ਕੇ ਬੜਾ ਖੁਸ਼ ਹੋਇਆ ਅਤੇ ਸੰਤ ਨੂੰ ਪੁੱਛਣ ਲੱਗਾ ਕਿ ਇਹ ਜਿਹੜਾ ਮੈਂ ਪਦਾਰਥ ਖਾਧਾ ਹੈ, ਇਹ ਕੀ ਸੀ? ਉਸ ਸੰਤ ਨੇ ਕਿਹਾ ਕਿ ਇਹ ਖੀਰ ਸੀ। ਅੰਨੇ ਨੇ ਫਿਰ ਪੁੱਛਿਆ ਕਿ ਖੀਰ ਕਿਸ ਚੀਜ਼ ਦੀ ਬਣੀ ਹੈ? ਸੰਤ ਕਹਿਣ ਲੱਗਾ, ਖੀਰ ਦੁੱਧ ਦੀ ਬਣਦੀ ਹੈ। ਉਹ ਅੰਨਾ ਪੁੱਛਣ ਲੱਗਾ ਕਿ ਇਹ ਦੁੱਧ ਕਿਸ ਰੰਗ ਦਾ ਹੁੰਦਾ ਹੈ? ਸੰਤ ਕਹਿਣ ਲੱਗੇ, ਦੁੱਧ ਸਫੇਦ ਹੁੰਦਾ ਹੈ। ਅੰਨਾ ਕਹਿਣ ਲੱਗਾ, ਮੈਨੂੰ ਬੜੀ ਪਰੇਸ਼ਾਨੀ ਆ ਰਹੀ ਹੈ, ਪਹਿਲਾ ਸਵਾਲ ਹੀ ਹਾਲੇ ਮੇਰਾ ਹੱਲ ਨਹੀਂ ਹੋਇਆ, ਤੁਸੀਂ ਨਵਾਂ ਸਵਾਲ ਖੜਾ ਕਰ ਦਿੱਤਾ। ਹੁਣ ਇਹ ਦੱਸੋ ਕਿ ਇਹ ਸਫੇਦ ਰੰਗ ਕਿਸ ਰੰਗ ਦਾ ਹੁੰਦਾ ਹੈ? ਸੰਤ ਕਹਿਣ ਲੱਗਾ, ਜਿਸ ਰੰਗ ਦਾ ਹੰਸ ਹੁੰਦਾ ਹੈ, ਉਸੇ ਰੰਗ ਦਾ ਹੀ ਸਫੇਦ ਦੁੱਧ ਹੁੰਦਾ ਹੈ। ਉਹ ਅੰਨਾ ਬੜਾ ਪਰੇਸ਼ਾਨ ਹੋਇਆ, ਕਹਿਣ ਲੱਗਾ, ਸੰਤ ਜੀ, ਮੈਨੂੰ ਹੁਣ ਹੰਸ ਦਾ ਹੀ ਪਤਾ ਨਹੀਂ, ਹੰਸ ਕੀ ਹੁੰਦਾ ਹੈ, ਕਿਉਂਕਿ ਅਕਸਰ ਅੰਨੇ ਬੰਦੇ ਨੂੰ ਹਰ ਚੀਜ਼ ਤੇ ਵਿਸ਼ਵਾਸ ਕਰਨਾ ਪੈਂਦਾ ਹੈ। ਉਸ ਅੰਨੇ ਦੇ ਹੱਥ ਵਿੱਚ ਇੱਕ ਖੁੰਡੀ ਸੀ, ਜਿਸ ਦੇ ਸਹਾਰੇ ਅੰਨੇ ਬੰਦੇ ਅਕਸਰ ਰਸਤਾ ਪਛਾਣ ਕੇ ਚੱਲਦੇ ਹਨ। ਉਹਨਾਂ ਸੰਤਾਂ ਨੇ ਕਿਹਾ, ਇਹ ਜੋ ਤੇਰੇ ਹੱਥ ਵਿੱਚ ਛੜੀ ਹੈ, ਉਸ ਦੇ ਮੁੜੇ ਹੋਏ ਹਿੱਸੇ ਉੱਪਰ ਉਸ ਅੰਨੇ ਦਾ ਹੱਥ ਰੱਖ ਕੇ ਉਹਨਾਂ ਸੰਤਾਂ ਨੇ ਕਿਹਾ ਕਿ ਹੰਸ ਦੀ ਗਰਦਨ ਇਸੇ ਤਰ੍ਹਾਂ ਦੀ ਮੁੜੀ ਹੋਈ ਗੋਲ ਹੁੰਦੀ ਹੈ। ਉਹ ਅੰਨਾ ਬੰਦਾ ਬੜਾ ਹੀ ਖੁਸ਼ ਹੋ ਗਿਆ ਅਤੇ ਕਹਿਣ ਲੱਗਾ, ਹੁਣ ਮੈਨੂੰ ਪਤਾ ਲੱਗ ਗਿਆ ਹੈ ਕਿ ਦੁੱਧ ਇਸ ਖੁੰਡੀ ਵਰਗਾ ਹੁੰਦਾ ਹੈ। ਉਹਨਾਂ ਸੰਤਾਂ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਅਤੇ ਕਿਹਾ ਕਿ ਅੰਨੇ ਬੰਦੇ ਨੂੰ ਸਮਝਾਉਣਾ ਤਾਂ ਬੜਾ ਹੀ ਔਖਾ ਹੈ। ਅੰਨਾ ਬੰਦਾ ਸਿਰਫ ਦੂਸਰੇ ਉੱਤੇ ਯਕੀਨ ਕਰ ਸਕਦਾ ਹੈ। ਇਸ ਵਾਸਤੇ ਅੰਧ ਵਿਸ਼ਵਾਸੀ ਲੋਕ ਦੂਸਰੇ ਦੇ ਗਿਆਨ ਦੇ ਅਰਥ ਵੀ ਆਪਣੇ ਢੰਗ ਨਾਲ ਕਰਦੇ ਹਨ। ਦੂਸਰੇ ਦਾ ਗਿਆਨ ਆਪਣੇ ਅਗਿਆਨ ਨਾਲੋਂ ਵੀ ਬਦਤਰ ਹੁੰਦਾ ਹੈ। ਜੇਕਰ ਆਦਮੀ ਦੀਆਂ ਆਪਣੀਆਂ ਅੱਖਾਂ ਨਹੀਂ ਤਾਂ ਦੁਨੀਆ ਭਰ ਦੇ ਲੋਕ ਵੀ ਸੂਰਜ ਨੂੰ ਵੇਖਣ ਤਾਂ ਅੰਨੇ ਵਾਸਤੇ ਅੰਧੇਰਾ ਹੀ ਹੈ। ਸਾਰੀ ਦੁਨੀਆ ਮਿਲ ਕੇ ਵੀ ਇੱਕ ਅੰਨੇ ਨੂੰ ਨਹੀਂ ਸਮਝਾ ਸਕਦੀ ਕਿ ਪ੍ਰਕਾਸ਼ ਕੀ ਹੈ। ਪ੍ਰਕਾਸ਼ ਸਿਰਫ ਵੇਖਿਆ ਜਾ ਸਕਦਾ ਹੈ, ਸਮਝਿਆ ਨਹੀਂ ਜਾ ਸਕਦਾ।
ਅੰਧਾ ਆਗੂ ਜੇ ਥੀਐ ਕਿਉ ਪਾਦਰ ਜਾਣੈ, ਆਪ ਮੁਸੈ ਮਤ ਹੋਸ਼ੀਐ ਕਿਉ ਰਾਹ ਪਛਾਨੈ।
ਜੇ ਕਿਸੇ ਮਨੁੱਖ ਦਾ ਆਗੂ ਉਹ ਮਨੁੱਖ ਬਣ ਜਾਏ ਜੋ ਆਪ ਹੀ ਮਾਇਆ ਦੇ ਮੋਹ ਵਿੱਚ ਅੰਨਾ ਹੋਇਆ ਪਿਆ ਹੈ, ਤਾਂ ਉਹ ਜੀਵਨ ਸਫ਼ਰ ਦਾ ਸਿੱਧਾ ਰਸਤਾ ਨਹੀਂ ਸਮਝ ਸਕਦਾ, ਕਿਉਂਕਿ ਉਹ ਆਗੂ ਆਪ ਹੀ ਹੋਸ਼ੀ ਅਕਲ ਦੇ ਕਾਰਨ ਲੁੱਟਿਆ ਜਾ ਰਿਹਾ ਹੈ। ਉਸ ਦੀ ਅਗਵਾਈ ਵਿੱਚ ਤੁਰਨ ਵਾਲਾ ਵੀ ਕਿਸ ਤਰ੍ਹਾਂ ਰਾਹ ਲੱਭ ਸਕਦਾ ਹੈ? ਮਾਇਆ ਦੇ ਮੋਹ ਵਿੱਚ ਅੰਨੇ ਹੋਏ ਮਨੁੱਖ ਦੀ ਆਪਣੀ ਹੀ ਅਕਲ ਡੋਰੀ ਪੋਰੀ ਹੋਈ ਹੁੰਦੀ ਹੈ। ਉਹ ਆਪ ਹੀ ਸਹੀ ਰਸਤੇ ਉੱਤੇ ਨਹੀਂ ਤੁਰ ਸਕਦਾ ਅਤੇ ਪਰਮਾਤਮਾ ਦਾ ਦਰ ਲੱਭ ਨਹੀਂ ਸਕਦਾ। ਪਰਮਾਤਮਾ ਦੇ ਨਾਮ ਤੋਂ ਵਾਂਝੇ ਹੋਣ ਕਰਕੇ ਮਨੁੱਖ ਨੂੰ ਕੁਝ ਨਹੀਂ ਸੁਝਦਾ। ਮਾਇਆ ਦੇ ਮੋਹ ਵਿੱਚ ਅੰਨਾ ਹੋਇਆ ਮਨੁੱਖ ਮਾਇਆ ਦੀ ਦੌੜ ਭੱਜ ਵਿੱਚ ਡੁੱਬਾ ਰਹਿੰਦਾ ਹੈ, ਪਰ ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦਾ ਸ਼ਬਦ ਵਸਦਾ ਹੈ, ਉਸ ਦੇ ਹਿਰਦੇ ਵਿੱਚ ਦਿਨ ਰਾਤ ਨਾਮ ਦਾ ਚਾਨਣ ਹੋਇਆ ਰਹਿੰਦਾ ਹੈ। ਉਸ ਦੇ ਅੰਦਰ ਸੇਵਾ ਸਿਮਰਨ ਦਾ ਉਤਸ਼ਾਹ ਪੈਦਾ ਹੋਇਆ ਰਹਿੰਦਾ ਹੈ। ਉਹ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਦੇ ਪਾਸ ਬੇਨਤੀ ਕਰਦਾ ਰਹਿੰਦਾ ਹੈ, ਕਿਉਂਕਿ ਗੁਰੂ ਹੀ ਉਸ ਨੂੰ ਜੀਵਨ ਦਾ ਸਿੱਧਾ ਰਸਤਾ ਦੱਸਦਾ ਹੈ। ਕਿਉ ਰਾਹ ਜਾਵੈ ਮਹਿਲ ਪਾਵੈ, ਅੰਧ ਕੀ ਮਤ ਅੰਧਲੀ। ਵਿਨ ਨਾਮ ਹਰ ਕੈ ਕਛ ਨਾ ਸੂਝੈ, ਅੰਧ ਬੂਡੋ ਤੰਦਲੀ। ਦਿਨ ਰਾਤ ਚਾਨਣ ਚਾਉ ਉਪਜੈ, ਸ਼ਬਦ ਗੁਰ ਕਾ ਮਨ ਵਸੈ। ਕਰ ਜੋੜ ਗੁਰ ਪੈ ਕਰ ਬੇਨੰਤੀ, ਰਾਹੋ ਪਾਦਰ ਗੁਰ ਦਸੈ।
ਇਸ ਅੰਧ ਵਿਸ਼ਵਾਸ ਤੋਂ ਬਚਣ ਲਈ ਕੇਵਲ ਅਤੇ ਕੇਵਲ ਗਿਆਨ ਹੀ ਇੱਕਮਾਤਰ ਸਹਾਰਾ ਹੈ ਅਤੇ ਇਹ ਗਿਆਨ ਅਤੇ ਵਿਚਾਰ ਕਰਨ ਨਾਲ ਹੀ ਮਨੁੱਖ ਦੀ ਸੁਰਤ ਝੂਠ ਦਾ ਤਿਆਗ ਕਰਦੀ ਹੈ ਅਤੇ ਸੱਚ ਦੀ ਤਰਫ ਵੱਧਦੀ ਜਾਂਦੀ ਹੈ। ਇੱਕ ਦਿਨ ਐਸਾ ਆਉਂਦਾ ਹੈ ਕਿ ਗਿਆਨ ਅਤੇ ਵਿਚਾਰ ਵੀ ਸਮਾਪਤ ਹੋ ਜਾਂਦੇ ਹਨ ਅਤੇ ਇਹ ਗਿਆਨ ਅਤੇ ਵਿਚਾਰ ਗੁਰੂ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦੇ। ਗੁਰਬਾਣੀ ਵਿੱਚ ਗੁਰੂ ਨੂੰ ਸੂਰਜ ਅਤੇ ਚੰਦਰਮਾ ਦੀ ਰੋਸ਼ਨੀ ਨਾਲੋਂ ਕਈ ਹਜ਼ਾਰ ਗੁਣਾ ਵੱਧ ਰੋਸ਼ਨੀ ਦੇਣ ਵਾਲਾ ਬਿਆਨ ਕੀਤਾ ਗਿਆ ਹੈ। ਜੇਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।